ਇਹ ਹਸਪੀਟਲ ਦੀ ਸਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ? ਬੜਾ ਪੁਰਾਣਾ ਸੁਪਨਾ ਹੈ ਤੁਹਾਡਾ ਵੀ, ਤੇ ਅੱਜ ਕਿਵੇਂ ਮਹਿਸੂਸ ਕਰ ਰਹੇ ਹੋ?
ਪਹਿਲਾਂ ਤਾਂ ਜੀ ਮੈਂ ਗੁਰੂ ਸਾਹਿਬ ਦਾ thanks ਕਰਦਾ, ਮੈਂ ਕੁਝ ਨਹੀਂ ਕੀਤਾਗਾ। ਐਂਡ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਆਪਦੇ ਚੋਂ ਮੈਂ ਮਾਰ ਦਿਓ, ਆਪਾਂ ਕੀਤਾ ਸਭ ਨੇ, ਤੁਸੀਂ ਕੀਤਾ, ਸੰਗਤ ਨੇ ਕੀਤਾ ਨਾ, ਤੇ ਮੈਂ ਇਕੱਲਾ ਕੁਝ ਨਹੀਂ ਕਰ। ਸਾਡੀ ਟੀਮ ਵਰਕ ਹੈ, ਬਹੁਤ ਬਹੁਤ ਵਧੀਆ ਡਾਕਟਰ, ਸਾਡਾ ਸਟਾਫ ਜਿਹਨਾਂ ਦੀ ਬੜੀ ਮਿਹਨਤ ਹੈ। ਐਂਡ ਇਹ ਅਸੀਂ ਕੈਂਸਰ ਵਾਲੇ ਹਾਂ ਜੀ, ਪਰ ਇਹ ਹਸਪਤਾਲ ਕੈਂਸਰ ਦਾ ਨਹੀਂ ਇਕੱਲਾ, ਇਹ ਸਾਰੇ ਜੀ ਜਿਸ ਤਰ੍ਹਾਂ ਅੱਖਾਂ ਦਾ ਕੈਂਸਰ ਹੋ ਗਿਆ, ਉਸ ਤੋਂ ਬਾਅਦ ਫਿਜ਼ੀਓਥੈਰੇਪੀ ਦੀ ਲੋੜ ਹੁੰਦੀ ਹੈ, ਉਹ ਵਾਰਡ ਬਣ ਗਿਆ ਫਿਜ਼ੀਓਥੈਰੇਪੀ ਦਾ, ਠੀਕ ਹੈ, ਆਈਜ਼ ਦਾ ਬਣ ਗਿਆ, ਠੀਕ ਹੈ। ਐਂਡ ਹੋਰ ਵੀ ਬੜੇ ਰੋਗ ਆ, ਬੀ ਪੀ, ਡਾਇਬਟੀਜ਼, ਲੋਕਾਂ ਨੂੰ ਬੁਖਾਰ, ਖੰਘ, ਮਲਟੀ ਸਪੈਸ਼ਲਿਟੀ ਕਰ ਹੈ ਨਾ, ਅ, ਮਤਲਬ ਇਕੱਲਾ ਕੈਂਸਰ ਨਹੀਂ ਇਹ, ਠੀਕ ਹੈ।
ਜੀ।
ਅਸੀਂ ਕੈਂਸਰ ਚੈੱਕਅਪ ਵਾਲੇ ਹਾਂ।
ਕੈਂਸਰ।
ਅਸੀਂ ਚੈੱਕਅਪ ਇੱਥੇ ਹੋਏਗਾ ਸਾਰੀ, ਮੈਮੋਗ੍ਰਾਫੀ ਹੈ ਛਾਤੀ ਦੇ ਕੈਂਸਰ ਦੀ, ਪੈਪ ਸਮੀਅਰ ਹੋਏਗਾ, ਓਰਲ, ਠੀਕ ਹੈ। ਅਸੀਂ ਅੱਠ ਦਸ ਜਿਹੜੇ ਕਾਮਨ ਕੈਂਸਰ ਉਹ ਹਮੇਸ਼ਾ ਹੀ ਚੈੱਕਅਪ ਕਰਦੇ ਰਹਿੰਦੇ ਹਾਂ।
ਜੀ।
ਅਤੇ ਉਹ ਅਸੀਂ ਇੱਕ ਇੱਕ ਚੈਰਿਟੀ ਹੈ, ਚੈਰੀਟੇਬਲ ਹਸਪਤਾਲ ਹੈ, ਠੀਕ ਹੈ। ਇਹ ਨਹੀਂ ਵੀ ਲੁੱਟ ਨਾ ਹੋਵੇ। ਜਿਵੇਂ ਇੱਕ ਮੈਮੋਗ੍ਰਾਫੀ ਦਾ ਟੈਸਟ ਬਾਹਰ ਪੰਜ ਪੰਜ ਹਜ਼ਾਰ ਵੀ ਲੈ ਜਾਂਦੇ ਆ, ਸਾਢੇ ਚਾਰ, ਅਤੇ ਉਹਦੇ 'ਚ ਮੈਕਸੀਮਮ ਹਜ਼ਾਰ ਤੋਂ ਥੱਲੇ ਹੀ ਹੋਏਗਾ ਜੀ ਕੋਈ ਪ੍ਰਾਈਸ।
ਜੀ।
ਜਿਹੜਾ ਜੋ ਸਾਡਾ ਖਰਚਾ ਹੈ ਉਹੀ ਪੂਰਾ ਹੋਏਗਾ, ਕਿਉਂਕਿ ਸਾਡੇ ਅਸੀਂ ਖਰਚੇ ਘਟਾ ਲਏ। ਸਾਡਾ ਉੱਪਰ ਬਿਜਲੀ ਦਾ ਸਾਰਾ ਸੋਲਰ ਸਿਸਟਮ ਆ ਗਿਆ, ਬਿਜਲੀ ਦਾ ਵੀ ਬਹੁਤ ਵੱਡਾ ਖਰਚਾ ਹੁੰਦਾ, ਠੀਕ ਹੈ। ਬਿਲਡਿੰਗ ਸਾਰੀ ਸਾਡੀ ਪੇਡ ਹੈ, ਕੋਈ ਸਾਡੇ 'ਤੇ ਕਰਜ਼ਾ ਨਹੀਂ ਗਾ, ਅਤੇ ਸਟਾਫ ਦੀ ਤਨਖਾਹ ਹੀ ਹੈ। ਅਤੇ ਬਾਕੀ ਗੁਰੂ ਸਾਹਿਬ ਕਿਰਪਾ ਕਰਨਗੇ, ਮਨੁੱਖਤਾ ਦੀ ਸੇਵਾ ਲਈ ਹੈ ਜੀ। ਐਂਡ ਅਸੀਂ ਤਾਂ ਦੁ ਚਲਾਈ ਜਾਂਦੇ ਹਾਂ ਜੀ। ਸਾਡੇ ਕੋਲ ਵੀਹ ਬੱਸਾਂ ਪੰਜਾਬ 'ਚ ਤੁਰੀਆਂ ਫਿਰਦੀਆਂ, ਲੋਕਾਂ ਨੂੰ ਚੈੱਕਅਪ ਕਰਦੀਆਂ ਨਾ, ਅਤੇ ਲੋਕ ਬੱਸਾਂ ਪਾਉਂਦੇ ਆ ਸਵਾਰੀਆਂ ਢੋਣ ਨੂੰ, ਅਤੇ ਅਸੀਂ ਲੋਕਾਂ ਨੂੰ ਚੈੱਕਅਪ ਕਰਨ 'ਤੇ ਫਰੀ। ਉਹ ਕੈਂਪ ਸਾਰੇ ਟੋਟਲ ਫਰੀ ਆ, ਉਹਨਾਂ 'ਚੋਂ ਕੋਈ ਮਰਜ਼ੀ ਜਾ ਕੇ ਚੈੱਕਅਪ ਕਰਾ ਲਓ, ਠੀਕ ਹੈ।
ਤੇ ਸਰ, ਜਦੋਂ ਪੇਸ਼ੈਂਟ ਨੂੰ ਚੈੱਕਅਪ ਕਰਨ ਦਾ ਕੋਈ ਅਗਰ ਕੈਂਸਰ ਡਿਟੈਕਟ ਹੋ ਜਾਂਦਾ, ਉਸ ਤੋਂ ਬਾਅਦ ਉਹਨੂੰ ਰੈਫਰ ਕੀਤਾ
ਫਿਰ ਫਿਰ ਜੀ ਇੱਕ ਤਾਂ ਮੁੱਖ ਮੰਤਰੀ ਕੈਂਸਰ ਰਾਹਤ ਫੰਡ ਆਉਂਦਾ ਆਪਣੇ, ਉਹ ਡੇਢ ਕੁ ਲੱਖ ਰੁਪਏ ਤੱਕ ਉਹ ਲਿਖ ਦਿੰਦੇ ਆ ਨਾ ਸੀ ਐਮ ਸਾਹਿਬ, ਉਹਦਾ ਇਲਾਜ ਫਰੀ ਹੋ ਜਾਂਦਾ ਬੰਦੇ ਦਾ।
ਜੀ।
ਇੱਕ ਆਯੁਸ਼ਮਾਨ ਸਕੀਮ ਆਉਂਦੀ ਹੈ ਮੋਦੀ ਜੀ ਤੋਂ, ਪਹਿਲਾਂ ਹੀ ਚੱਲ ਰਹੀ ਹੈ। ਪਹਿਲਾਂ ਪੰਜ ਲੱਖ ਸੀ, ਉਹ ਦਸ ਲੱਖ ਕਰ ਦਿੱਤੀ, ਠੀਕ ਹੈ। ਉਹ ਕਾਰਡ ਕੂਡ ਬਣੇ ਹੁੰਦੇ ਆ, ਹੋ ਹੀ ਜਾਂਦਾ ਉਹਦਾ ਇਲਾਜ ਵਿਚਾਰੇ ਦਾ, ਠੀਕ ਹੈ। ਐਂਡ ਕਈ ਗੌਰਮੈਂਟ ਹਸਪਤਾਲਾਂ ਦੇ ਪੈਨਲ 'ਚ ਪਾਉਣਾ ਪੈਂਦਾ ਸਾਨੂੰ, ਪ੍ਰਾਈਵੇਟ ਨਹੀਂ, ਠੀਕ ਹੈ।
ਹੂੰ।
ਹਾਂ, ਸ਼ਾਇਦ ਭਗਵੰਤ ਮਾਨ ਜੀ ਨੇ ਕੀ ਕਰ ਰਹੇ ਆ ਵੀ ਦਸ ਲੱਖ ਦੀ ਕੋਈ ਯੋਜਨਾ ਹੈ ਨਾ, ਅਤੇ ਉਹ ਹਜੇ ਮੈਨੂੰ ਪਤਾ ਨਹੀਂ ਲਾਗੂ ਹੋਈ ਕਿ ਨਹੀਂ, ਮੈਂ ਉਸ 'ਤੇ ਹਜੇ ਹਜੇ ਮੈਂ ਬੋਲ ਨਹੀਂ ਸਕਦਾ ਨਾ। ਅਤੇ ਪਰ ਜਿਹੜੀਆਂ ਚੱਲ ਰਹੀਆਂ ਮੈਂ ਉਹ ਦੱਸ ਰਿਹਾ ਸੰਗਤ ਨੂੰ, ਸਾਡੀ ਟੀਮ ਗਾਈਡ ਕਰਦੀ ਹੈ ਉਹਨਾਂ ਨੂੰ।
ਠੀਕ ਹੈ।
ਠੀਕ ਹੈ, ਸਾਡੀ ਡਿਊਟੀ ਹੈ, ਕਿਉਂਕਿ ਅਸੀਂ ਵਿਆਹਾਂ 'ਚ ਨਾ ਮਿਲਣੀਆਂ ਜਿਹੀਆਂ ਤਾਂ ਅਸੀਂ ਕਰਦੇ ਹਾਂ, ਜੱਫੀਆਂ ਜਿਹੀਆਂ ਪਾਉਂਦੇ ਹਾਂ ਨਾ ਅਸੀਂ, ਸਾਡਾ ਸਟਾਫ ਵਿੱਚੇ ਮੈਂ, ਅਸੀਂ ਕੈਂਸਰ ਮਰੀਜ਼ਾਂ ਨੂੰ ਜੱਫੀਆਂ ਪਾਉਂਦੇ ਹਾਂ। ਸਾਨੂੰ ਵੀ ਉਹਨਾਂ ਦਾ ਦਰਦ ਸਾਡੇ ਦ- ਮਹਿਸੂਸ ਹੁੰਦਾ ਅਤੇ ਅਸੀਂ ਫਿਰ ਉਹਨਾਂ ਨੂੰ ਸਹੀ ਰਸਤਾ ਦਿੰਦੇ ਹਾਂ। ਜੇ ਤੀਜੀ ਚੌਥੀ ਸਟੇਜ 'ਚ ਗਿਆ ਹੋਵੇ ਤਾਂ ਅਸੀਂ ਕਹਿੰਦੇ ਹਾਂ ਘਰੇ ਸੇਵਾ ਕਰ ਲਓ, ਵੀ ਘਰ ਨਾ ਉੱਜੜ ਨਾ ਜਾਵੇ, ਕੋਈ ਨਹੀਂ ਬਚਦਾ ਉਹ।
ਸਾਡੀ ਇਸ ਵਰਲਡ ਕੈਂਸਰ ਦਾ ਦੂਸ ਕੰਮ ਹੀ ਇੱਕ ਹੈ ਕਿ ਪਹਿਲੀ ਸਟੇਜ ਤੋਂ ਵੀ ਪਹਿਲਾਂ ਫੜਨਾ, ਵੀ ਕੈਂਸਰ ਹੋਵੇ ਹੀ ਨਾ ਤੁਹਾਨੂੰ, ਉਹ ਗਾਈਡ ਕਰਾਂਗੇ ਇੱਥੇ ਇਸ ਇਲਾਕੇ ਦੀ ਬੈਲਟ ਨੂੰ। ਪੰਜ ਸੱਤ ਸੌ ਪਿੰਡ 'ਚ ਕੋਈ ਮੈਨੂੰ ਤਾਂ ਲੱਗਦਾ ਨਹੀਂ ਹਸਪਤਾਲ ਊਨੇ ਤੋਂ ਲੈ ਕੇ ਹੈ ਨਹੀਂ ਗਾ।
ਨਹੀਂ ਸਰ।
ਠੀਕ ਹੈ। ਤੇ ਕਿੱਡੀ ਮਾਤਾ ਦੋ ਤੀਰਥ ਆ ਆਪਣੇ ਹਿੰਦੂ ਵੀਰਾਂ ਦਾ, ਮਾਤਾ ਨੈਣਾ ਦੇਵੀ, ਅ, ਸ- ਸ- ਸਾਡੀ ਸਿੱਖ ਕੌਮ ਦਾ ਅਨੰਦਪੁਰ ਸਾਹਿਬ। ਅਤੇ ਇਹ ਹਸਪਤਾਲ ਹਿੰਦੂ ਸਿੱਖ ਏਕਤਾ ਵੀ ਕਰੇਗਾ। ਸਭ ਨੂੰ ਜੀ ਆਇਆਂ ਕਵਾਂਗੇ ਨਾ, ਮਨੁੱਖਤਾ ਦੀ ਸੇਵਾ ਅਸੀਂ ਕਰਾਂਗੇ। ਅਸੀਂ ਦਵਾਈ ਦੇ ਲੰਗਰ ਲਾਉਣ ਵਾਲੇ ਹਾਂ, ਤੁਸੀਂ ਜਲੇਬੀਆਂ ਪਕੌੜਿਆਂ ਦੇ। ਤੇ ਹਮੇਸ਼ਾ ਹੀ ਮੈਂ ਕਹਿੰਦਾ ਰਹੂੰ ਜੀਵਨ ਭਰ, ਠੀਕ ਹੈ। ਗਰੀਬ ਨੂੰ ਦਵਾਈ ਦੀ ਵੀ ਲੋੜ ਹੈ, ਮੰਨਦੇ ਹਾਂ?
ਬਿਲਕੁਲ।
ਹਾਂਜੀ, ਫਿਰ ਕਿੱਥੋਂ ਲਿਆਵੇ ਵਿਚਾਰਾ, ਹੈ ਨਾ? ਮਤਲਬ ਇਸ ਕਰਕੇ ਆਪਾਂ ਨੂੰ ਇੱਧਰ ਸਾਰਿਆਂ ਨੂੰ ਰਲ ਕੇ ਵੀ ਚੱਲਣਾ ਚਾਹੀਦਾ ਇਸ ਡਾਇਰੈਕਸ਼ਨ ਦੇ ਵਿੱਚ ਨਾ। ਅਮ ਤੁਹਾਡੇ ਘਰੇ ਕੋਈ ਖੁਸ਼ੀ ਗਮੀ ਹੈ, ਤੁਸੀਂ ਥੋੜ੍ਹਾ ਜਿਹਾ ਦਾਨ ਡੱਬੇ 'ਚ, ਯਾਰ ਆਪਾਂ ਦਵਾਈਆਂ ਲੈ ਕੇ ਦੇ ਕੇ ਆਈਏ ਹਸਪਤਾਲ ਨੂੰ, ਇੱਥੇ ਆ ਜਾਓ ਲੈ ਕੇ। ਸਾਲ ਦੇ ਵਿੱਚ ਭਾਵੇਂ ਤੁਸੀਂ ਪੰਜ ਹਜ਼ਾਰ ਇਕੱਠਾ ਕਰ ਲਓ, ਅਸੀਂ ਤੁਹਾਨੂੰ ਦੱਸ ਦਾਂਗੇ ਆਹ ਲਿਸਟ ਹੈ ਭਾਈ, ਆਹ ਦਵਾਈ ਲਿਆ ਦਿਓ। ਆਪ ਹੀ ਪੈਸੇ ਦੀ ਖਰੀਦ ਲਿਆਓਗੇ, ਨਾ ਚੋਰ ਲੱਗੇ ਨਾ ਕੁੱਤਾ ਭੌਂਕੇ। ਅਸੀਂ ਤਾਂ ਸਾਫ਼ ਸਪਸ਼ਟ ਕੰਮ ਕਰਦੇ ਹਾਂ, ਵਾਈਟ ਸ਼ੀਟ ਨੂੰ, ਠੀਕ ਹੈ। ਐਂਡ ਇਹ ਸਾਰਿਆਂ ਨੂੰ ਕਰਨਾ ਚਾਹੀਦਾ ਰਲ ਕੇ ਆਪਾਂ ਨੂੰ। ਇਹ ਹਸਪਤਾਲ ਹੀ ਸੰਗਤ ਦਾ, ਸਭ ਲੋਕਾਂ ਦਾ। ਮੈਂ ਨਾ ਮੇਰੀ ਵਾਈਫ ਨੇ ਆਉਣਾ, ਨਾ ਮੇਰੇ ਬੱਚਿਆਂ ਨੇ ਆਉਣਾ, ਮੈਂ ਤਾਂ ਇੰਗਲੈਂਡ 'ਚ ਰਹਿੰਦਾ। ਫਾਈਵ ਸਟਾਰ ਸਹੂਲਤਾਂ ਜੇ ਨਹੀਂ ਤਾਂ ਦੱਸ ਦਿਓ, ਪਰ ਤੁਸੀਂ ਰੱਖਣਾ ਵੀ ਇਹਨੂੰ ਫਾਈਵ ਸਟਾਰ ਤੋਂ ਲੋਕਾਂ ਦਾ ਵੀ ਸਹਿਯੋਗ ਹੈ, ਹੈ ਨਾ।
ਜੀ।
ਅਤੇ ਇਹਨੂੰ ਸਾਫ਼ ਰੱਖਣਾ, ਜੇ ਹਸਪਤਾਲ ਸਾਫ਼ ਹੀ ਨਹੀਂ, ਕਈਆਂ ਹਸਪਤਾਲਾਂ 'ਚ ਬਿਮਾਰੀਆਂ ਲੱਗ ਜਾਂਦੀਆਂ, ਉਹਦੀ ਸਫਾਈ ਰੱਖਣੀ ਵੀ ਬਹੁਤ ਜ਼ਰੂਰੀ ਹੈ। ਉਹ ਲੋਕਾਂ ਦਾ ਵੀ ਇੱਕ ਡਿਊਟੀ ਬਣਦੀ ਹੈ ਵੀ ਮੈਂ ਉਹ ਹਸਪਤਾਲ ਚੱਲਿਆ, ਮੇਰੇ ਪੈਰ ਤਾਂ ਨਹੀਂ ਗੰਦੇ, ਟੋਇਲਟ ਦੇ ਵਿੱਚ ਖੜ੍ਹ ਕੇ ਤਾਂ ਨਹੀਂ ਮੈਂ ਪਿਸ਼ਾਬ ਕਰਤਾ, ਮੈਂ ਫਲੱਸ਼ ਕਰਤਾ। ਇਹ ਜ- ਆਪਾਂ ਆਪਣੇ ਘਰੇ ਕਿਵੇਂ ਆਪਾਂ ਨੂੰ ਮੁਸ਼ਕ ਆਉਂਦਾ, ਅਤੇ ਹਸਪਤਾਲ ਵੀ ਆਪ ਦਾ ਸਮਝੋ, ਠੀਕ ਹੈ ਨਾ।
ਹੂੰ।
ਫਿਰ ਸਾਡਾ ਸਾਡਾ ਅਸੀਂ ਮੈਂ ਆਊਂਗਾ ਫਿਰ ਚੈੱਕਅਪ ਕਰੂੰ ਦੋ ਮਹੀਨੇ ਬਾਅਦ, ਵੀ ਲੋਕ ਦੇਖੂਗਾ ਕਿੰਨੇ ਕੁ ਜ਼ਿੰਮੇਦਾਰ ਹੈ। ਵੀ ਤੁਹਾਡੀਆਂ ਜ਼ਿੰਮੇਵਾਰੀਆਂ ਬਹੁਤ ਬਣਦੀਆਂ ਕਿ ਹਸਪਤਾਲ ਨੂੰ ਸਾਫ਼ ਰੱਖਣਾ ਅਤੇ ਉਹਨੂੰ ਚਲਾਉਣਾ ਵੀ ਬਹੁਤ ਜ਼ਿੰਮੇਵਾਰੀ ਹੈ।
ਸਰ, ਇਹ ਸਰਵਿਸ ਅੱਜ ਤੋਂ ਸਟਾਰਟ ਕਰਤੀ ਗਈ ਹੈ?
ਕਰਤੇ ਜੀ, ਸਾਡੇ ਪਰਸੋਂ ਤੋਂ ਸਟਾਰਟ ਹੈ ਜੀ।
ਠੀਕ ਹੈ ਜੀ।
ਸਾਡਾ ਤਾਂ ਕੰਮ ਹੀ ਇਹ ਹੈ, ਸਾਡਾ ਲੰਗਰ ਹੀ ਇਹ ਹੈ ਨਾ। ਪਰ ਨਾਲ ਇੱਕ ਗੱਲ ਕਹਿ ਦੇਣਾ ਸਾਧ ਸੰਗਤ ਜੀ, ਕਿ ਇੱਕ ਲੰਗਰ ਲੱਗਿਆ ਗੁਰੂ ਦਾ, ਹੈ ਨਾ, ਮੈਂ ਵੀ ਲੰਗਰ ਛਕਦਾ, ਉਹ ਵੀ ਲੋੜ ਆ ਭੁੱਖੇ ਨੂੰ ਪ੍ਰਸ਼ਾਦਾ ਦੇਣਾ ਵੀ।
ਹੂੰ ਠੀਕ। ਹਾਂਜੀ। ਹਾਂਜੀ। ਜੀ ਜੀ।
ਪਰ ਵੀ ਜੀ ਜਦੋਂ ਗੁਰੂ ਦਾ ਲੰਗਰ ਤਿਆਰ ਹੁੰਦਾ, ਕੋਈ ਆਟਾ ਲੈ ਕੇ ਆ ਜਾਂਦਾ, ਕੋਈ ਖੰਡ, ਕੋਈ ਗੁੜ, ਚਾਹ।
ਹੂੰ।
ਸਾਡਾ ਦਵਾਈ ਦਾ ਲੰਗਰ ਹੈ ਅਤੇ ਸਾਡੇ ਲੰਗਰ 'ਚ ਤਾਂ ਕੋਈ ਕੁਛ ਪਾਉਂਦਾ ਹੀ ਨਹੀਂ, ਹੈ ਨਾ। ਦਿਓ ਜਵਾਬ ਮੈਂ ਜਿਹੜੇ ਸਰੋਤੇ ਆ ਵੀਰੋ, ਸਾਡੇ ਲੰਗਰ ਦੇ ਵਿੱਚ ਵੀ ਇਸ ਨੇ ਜੋ ਵਰਲਡ ਕੈਂਸਰ ਲਾ ਰਹੀ ਹੈ ਮੈਡੀਸਨ ਦੇ ਲੰਗਰ, ਉਹਦੇ ਵਿੱਚ ਵੀ ਯੋਗਦਾਨ ਪਾਇਆ ਕਰੋ ਰਲ ਕੇ। ਮੈਂ ਨਿਮਰਤਾ ਸਹਿਤ ਬੇਨਤੀ ਕਰਦਾ, ਤੁਹਾਡੇ ਘਰ 'ਚ ਕੋਈ ਖੁਸ਼ੀ ਹੈ, ਕੋਈ ਗਮੀ ਹੈ, ਤੂੰ ਕਹੋ ਯਾਰ ਆਪਾਂ ਆਪਾਂ ਕਹਿੰਦੇ ਹਾਂ ਗੁਰਦੁਆਰੇ ਮੰਦਰ ਪੱਖਾ ਲਵਾ ਦਿਓ, ਇੱਥੇ ਵੀ ਲਵਾ ਸਕਦੇ ਹੋ।
ਹੂੰ।
ਅਸੀਂ ਦੱਸ ਦਿਆਂਗੇ ਸਾਡੇ ਪੰਜ ਕਮਰੇ ਖਾਲੀ ਪਏ ਭਾਈ ਲਵਾ ਦਿਓ। ਪਰ ਤੁਸੀਂ ਇੱਧਰ ਨੂੰ ਤੁਰੇ ਹੀ ਨਹੀਂ ਗਏ, ਫਿਰ ਮਾਰਦੇ ਹਾਂ ਚੀਕਾਂ ਹਸਪਤਾਲ ਨਹੀਂ ਗਏ। ਜੋ ਰੁਪਈਆ ਦਿੱਤਾ ਨਹੀਂ ਤੁਸੀਂ, ਫਿਰ ਹਸਪਤਾਲਾਂ 'ਚ ਇਹੋ ਹੀ ਹਾਲਤ ਹੋਣੀ ਹੈ ਨਾ। ਨਾ ਆਪਾਂ ਮੈਂ ਇਹ ਵੀ ਕਹਿੰਦਾ, ਮੈਂ ਸਰ ਸਰਕਾਰ ਦਾ ਮੋਢੇ ਨਾਲ ਮੋਢਾ ਜੋੜਦੇ ਹਾਂ, ਅਸੀਂ ਨਹੀਂ ਦੇਖਦੇ ਵੀ ਕਿਹਦੀ ਸਰਕਾਰ ਹੈ, ਕੋਈ ਵੀ ਸਰਕਾਰ ਹੈ, ਸਾਡੀ ਹੈ ਨਾ, ਸਾਡੇ ਚੁਣੇ ਹੋਏ ਆ। ਆਪਾਂ ਸਰਕਾਰ ਦਾ ਸਾਥ ਵੀ ਦਈਏ ਯਾਰ।
ਕਿਸੇ ਨੂੰ ਪੁੱਛ ਲਓ ਜੋ ਜਿੰਨੇ ਸਰੋਤੇ ਆ, ਕਦੇ ਕਿਸੇ ਨੇ ਹਸਪਤਾਲ 'ਚ ਪੱਖਾ ਲਵਾਇਆ? ਮੰਦਰ ਗੁਰਦੁਆਰੇ 'ਚ ਲਵਾਇਆ ਹੁੰਦਾ, ਤਿੰਨਾਂ ਫਰਾਂ ਦੇ ਨਾਂ ਲਿਖਿਆ ਹੁੰਦਾ ਨਾ। ਇਹ ਤਾਂ ਬਹੁਤ, ਹੁਣ ਹੱਸੋ ਨਾ, ਇਹ ਸੱਚ ਹੈ, ਬੜਾ ਕੌੜਾ ਸੱਚ ਹੈ।
ਨਹੀਂ ਸਰ, ਸੱਚ ਹੈ ਜੀ।
ਸਾਡੀਆਂ ਬਹੁਤ ਜ਼ਿੰਮੇਵਾਰੀਆਂ ਬਣਦੀਆਂ, ਆਪਾਂ ਸਾਰੇ ਮਿਲ ਕੇ ਕਰੀਏ, ਠੀਕ ਹੈ। ਅਸੀਂ ਤੁਹਾਡੇ ਨਾਲ ਹਾਂ, ਪੰਜਾਬ ਸਾਡੇ ਪੇਕੇ ਆ ਜੀ, ਐਂਡ ਕਦੇ ਪੰਜਾਬ 'ਚ ਛੱਡ ਕੇ ਨਹੀਂ ਭੱਜਾਂਗੇ। ਅਸੀਂ ਵਧਾਈ ਜਾਂਦੇ ਹਾਂ ਕੰਮ ਨੂੰ। ਅਸੀਂ ਖੋਲ੍ਹ ਦਿਆਂਗੇ ਅਪ੍ਰੈਲ ਦੇ ਵਿੱਚ, ਆਈਜ਼ ਹਸਪਤਾਲ ਖੋਲ੍ਹ ਦੇਣਾ, ਬਣ ਕੇ ਰੈਡੀ ਹੈ ਜੀ। ਆਪਣਾ ਗੁਰੂ ਗੁਰੂ ਨਾਨਕ ਦੇਵ ਜੀ ਦੇ ਸੁਲਤਾਨਪੁਰ ਲੋਧੀ ਦੇ ਨਜ਼ਦੀਕ ਹੀ ਹੈ, ਅਤੇ ਉਹ ਅਸੀਂ ਮਾਰਚ 'ਚ, ਐਂਡ ਆਫ ਮਾਰਚ, ਅਪ੍ਰੈਲ 'ਚ ਖੋਲ੍ਹ ਦਿਆਂਗੇ, ਰੱਬ ਕਿਰਪਾ ਕਰੇਗਾ। ਇਹ ਸਭ ਨੂੰ ਤੁਹਾਨੂੰ ਵੀ ਬੇਨਤੀ ਕਰਦਾ ਦੋਸਤੋ, ਬੱਚਿਆਂ ਦੇ ਜਨਮ ਦਿਨ, ਖੁਸ਼ੀ ਗਮੀ, ਘਰ 'ਚ ਇੱਕ ਡੱਬਾ ਲਾ ਲਓ, ਉਹਦੇ 'ਚ ਪੈਸੇ ਪਾਈ ਚੱਲਿਆ ਕਰੋ ਅਤੇ ਸਾਲ ਬਾਅਦ ਬਹੁਤ ਪੈਸੇ ਨਿਕਲੇ ਆਉਂਦੇ ਆ। ਇੱਥੇ ਲੈ ਕੇ ਆ ਜਾਓ, ਅਸੀਂ ਉਹ ਪੈਸੇ ਗਿਣਾਂਗੇ, ਫਿਰ ਤੁਹਾਨੂੰ ਹੀ ਫੜਾ ਦਿਆਂਗੇ ਵੀ ਤੂੰ ਇਹਦਾ ਆਹ ਚੀਜ਼ ਲਿਆ ਦੇ। ਮੰਨ ਲਓ ਗਿਆਰਾਂ ਸੌ ਰੁਪਈਆ ਨਿਕਲਿਆ ਡੱਬੇ 'ਚੋਂ ਜਾਂ ਦੋ ਹਜ਼ਾਰ ਨਿਕਲਿਆ, ਅੱਜ ਕਹਿੰਦੇ ਯਾਰ ਪੱਖਾ ਹੀ ਲਿਆ ਦੇ ਇੱਕ। ਉਹਦੇ 'ਚ ਤੁਹਾ- ਤੁਹਾਨੂੰ ਤੁਹਾਡਾ ਵੀ ਵਿਸ਼ਵਾਸ ਬਣੂਗਾ ਵੀ ਇਹ ਮੇਰੇ ਹੀ ਦਾਨ ਸੀ ਅਤੇ ਮੈਨੂੰ ਹੀ ਫੇਰ ਫੜਾਤਾ ਅਤੇ ਪੱਖਾ ਲਿਆ ਦੇ। ਹੋਰ ਬੜੀਆਂ ਚੀਜ਼ਾਂ ਵੀ ਜੀ ਹਸਪਤਾਲ 'ਚ ਛੋਟੀ ਛੋਟੀ ਚੀਜ਼ਾਂ ਲੋੜ ਹੁੰਦੀ ਹੈ, ਜਿੰਨਾ ਵੀ ਦਾਨ ਹੋ ਅਸੀਂ ਉਹਨੂੰ ਕਹਿ ਲਾਂਗੇ ਭਾਈ ਆ ਲਿਆ ਦੇ, ਹੈ ਨਾ। Thank you ਵੀਰ ਜੀ, ਬਹੁਤ ਧੰਨਵਾਦ ਜੀ ਆਇਆਂ ਨੂੰ, thank you.
Thank you.